ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਕੁਰਾਲੀ ਦੇ ਚਕਵਾਲ ਸਕੂਲ ਦੇ ਵਿੱਚ ਅੱਜ ਬ੍ਰਦਰਸ ਕਲੱਬ ਵੱਲੋਂ ਇੱਕ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ, ਜਿਸ ਦੇ ਵਿੱਚ 8 ਨਾਮੀ ਟੀਮਾਂ ਵੱਲੋਂ ਭਾਗ ਲਿੱਤਾ ਗਿਆ ਸੀ। ਇਸ ਟੂਰਨਾਮੈਂਟ ਵਿੱਚ ਵਧੀਆ ਤਰੀਕੇ ਦੇ ਨਾਲ ਖਿਡਾਰੀਆਂ ਨੇ ਖੇਡ ਪ੍ਰਦਰਸ਼ਨ ਵੀ ਕੀਤਾ ਹੈ ਅਤੇ ਕੌਣ ਜੇਤੂ ਰਿਹਾ ਤੇ ਗੱਲਬਾਤ ਵੀ ਕਰਦੇ ਆ ਪ੍ਰਬੰਧਕਾਂ ਦੇ ਨਾਲ ਤੇ ਜਾਣਦੇ ਆਖਰ ਕੀ ਕਹਿਣਾ ਚਾਹੁੰਦੇ ਹੋ ਖਿਡਾਰੀਆਂ ਬਾਰੇ। ਰਵੀ ਜੀ, ਇੱਕ ਸ਼ਾਨਦਾਰ ਟੂਰਨਾਮੈਂਟ ਚਕਵਾਲ ਸਕੂਲ ਦੇ ਵਿੱਚ ਕਰਾਇਆ ਗਿਆ ਤੇ ਜਾਣਕਾਰੀ ਦਿਓ ਆਖਰ ਕਿਹੜੀ ਟੀਮ ਹੈ ਜਿਹੜੀ ਜੇਤੂ ਰਹੀ ਹੈ ਤੇ ਜੇਤੂ ਨੂੰ ਕੀ ਇਨਾਮ ਦਿੱਤਾ ਜਾਵੇਗਾ?
ਦੇਖੋ, ਇਹ ਜਿਹੜਾ ਟੂਰਨਾਮੈਂਟ ਆ ਬ੍ਰਦਰ ਕਲੱਬ ਵੱਲੋਂ ਕੁਰਾਲੀ ਵੱਲੋਂ ਕਰਾਇਆ ਗਿਆ ਏ। ਇਹ ਪ੍ਰੀਤ ਭਰਾ ਧਨੋਆ ਹੋ ਗਿਆ, ਆਪਣਾ ਦੀਪਾ ਹੋ ਗਿਆ, ਗਿੱਲਕ ਕੁਰਾਲੀ, ਯਾਰ ਸਾਰੇ ਜਿੰਨੇ ਵੀ ਭਰਾ ਏ ਨਾਲ ਖੜਨ ਵਾਲੇ, ਸਾਰਿਆਂ ਦੇ ਸਹਿਯੋਗ ਨਾਲ ਇਹ ਕਰਾਇਆ ਗਿਆ। 8 ਟੀਮਾਂ ਖੇਲੀਆਂ ਸੀਗੀਆਂ ਜੀ ਤੇ ਪਹਿਲੀ ਜਿਹੜੀ ਟੀਮ ਨੂੰ ਆ ਉਹ 41,000 ਰੁਪਈਆ ਜਿਹੜਾ ਇਨਾਮ ਦਿੱਤਾ ਗਿਆ ਹੈ ਔਰ ਦੂਸਰੀ ਜਿਹੜੀ ਸੈਕਿੰਡ ਟੀਮ ਆ ਉਹਨੂੰ 25,000 ਰੁਪਈਆ ਇਨਾਮ ਦਿੱਤਾ ਗਿਆ ਹੈ।
ਅਜਿਹੇ ਖੇਡ ਮੁਕਾਬਲੇ ਕਰਾਉਣੇ ਕਿਉਂ ਜ਼ਰੂਰੀ ਹੈ ਜੀ?
ਤੁਹਾਡੇ ਸਾਹਮਣੇ ਸਮਾਜ ਵਿੱਚ ਜਿਹੜੀਆਂ ਬੁਰਾਈਆਂ ਦੇਖ ਲਓ ਕਿੰਨੀਆਂ, ਨਸ਼ੇ ਲਾ ਲਓ, ਗੈਂਗਸਟਰਵਾਦ ਲਾ ਲਓ, ਹੋਰ ਕਿੰਨਾ ਆਪਾਂ ਕਹਿ ਦਿੰਦੇ ਹਾਂ ਕਿ ਜਿਹੜੇ ਸਾਡੇ ਯੂਥ ਹੈ, ਸਭ ਤੋਂ ਪਹਿਲਾਂ ਤਾਂ ਇਹ ਗੱਲ ਸਮਝਣ ਦੀ ਲੋੜ ਆ ਕਿ ਲੋਕਾਂ ਨੂੰ ਪੰਜਾਬ ਦਿਖ ਰਿਹਾ, ਪਰ ਜਿਹੜਾ ਪੰਜਾਬ ਆ ਕੁਛ ਬਾਹਰ ਚਲੇ ਗਿਆ, ਕੁਛ ਤੁਸੀਂ ਨਾਲ ਸਮਗਲਰ ਬਣ ਗਏ ਮੁੰਡੇ, ਕੁਛ ਇੱਦਾਂ। ਉਹ ਇਹ ਜਿਹੜਾ ਪੰਜਾਬ ਨੂੰ ਮੁੜ ਤੋਂ ਜਿਹੜੇ ਸਾਡੇ ਦਸੇ ਗੁਰੂਆਂ ਨੇ ਆਪਣੀਆਂ ਜਿਹੜੀਆਂ ਜਾਨਾਂ ਵਾਰ ਕੇ ਜਿਹੜਾ ਸਾਨੂੰ ਪੰਜਾਬ ਦਿੱਤਾ ਸੀਗਾ, ਉਹ ਜਿਹੜਾ ਪੰਜਾਬ ਨੂੰ ਮੁੜ ਤੋਂ ਸੁਰਜੀਤ ਕਰਨ ਵਾਸਤੇ ਜਿਹੜੇ ਇੱਦਾਂ ਦੇ ਜਿਹੜੇ ਖੇਡ ਮੇਲੇ ਆ, ਨੌਜਵਾਨਾਂ ਨੂੰ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰਨ ਵਾਸਤੇ ਇੱਦਾਂ ਦੇ ਜਿਹੜੇ ਖੇਡ ਮੇਲੇ ਕਰਾਉਣੇ ਬਹੁਤ ਜ਼ਰੂਰੀ ਆ।
ਆ ਪਿੰਡਾਂ ਤੇ ਸ਼ਹਿਰਾਂ ਦੀ ਗੱਲ ਕਰੀਏ, ਨੌਜਵਾਨਾਂ ਵੱਲੋਂ ਮਿਲ ਕੇ ਅਜਿਹੇ ਖੇਡ ਮੇਲੇ ਕਰਵਾਏ ਜਾ ਰਹੇ ਆ, ਪਰ ਸਰਕਾਰ ਵੱਲੋਂ ਕੋਈ ਵਿਸ਼ੇਸ਼ ਸਹਿਯੋਗ ਨਹੀਂ ਦਿੱਤਾ ਜਾ ਰਿਹਾ। ਕੀ ਕਹੋਗੇ?
ਦੇਖੋ, ਗੱਲ ਇਹ ਆ ਵੀ ਸਰਕਾਰਾਂ ਆਪਾਂ ਕਿਸੇ ਸਰਕਾਰ ਨੂੰ ਟਾਰਗੇਟ ਨਹੀਂ ਕਰਦੇ। ਸਰਕਾਰ ਸਾਡੀ ਵੀ ਰਹੀ ਆ ਕਾਂਗਰਸ ਦੀ, ਹੁਣ ਵੀ ਹੈਗੀ ਆ। ਇਹ ਤਾਂ ਆਪ ਦੀ ਆਪਣੀ ਜਿਹੜੀ ਡਿਊਟੀ ਆ ਕਿ ਆਪਾਂ ਜਿਹੜੇ ਨੌਜਵਾਨ ਆਪਦੇ ਮੁਹੱਲੇ 'ਚ, ਪਿੰਡ 'ਚ, ਸ਼ਹਿਰ 'ਚ ਰਹਿੰਦੇ ਆ, ਉਹਨਾਂ ਦਾ ਧਿਆਨ ਰੱਖੀਏ। ਮਾਂ ਪਿਓ ਦਾ ਫਰਜ਼ ਹੈ ਵੀ ਆਪਦੇ ਨੌਜਵਾਨਾਂ ਨੂੰ ਵਧੀਆ ਡਾਕਟਰ, ਇੰਜੀਨੀਅਰ ਬਣਾਈਏ, ਆਪਦੇ ਨਿਆਣਿਆਂ ਦੀ ਵਧੀਆ ਪਰਵਰਿਸ਼ ਕਰੀਏ। ਔਰ ਜਿਹੜੇ ਸਾਡੇ ਮੁਹੱਲੇ ਦੇ ਜਾਂ ਪਿੰਡਾਂ ਦੇ ਜਾਂ ਸ਼ਹਿਰਾਂ ਦੇ ਆ ਅੱਜ ਕੱਲ੍ਹ ਦੇ ਆਪਣਾ ਯੂਥ, ਉਹਨਾਂ ਦੇ ਰਹਿਣ ਵਾਲੀ ਜਿਹੜੇ ਉੱਥੇ ਦੇ ਵਸਨੀਕ ਆ, ਉਹਨਾਂ ਨੂੰ ਵੀ ਚਾਹੀਦਾ ਕਿ ਉਹਨਾਂ ਦੀ ਜਿਹੜੀ ਪਿੱਠ ਥਾਪੜਨੀ ਚਾਹੀਦੀ ਆ, ਤਾਂ ਕਿ ਜਿਹੜਾ ਸਮਾਜ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਬਖਸ਼ਿਆ ਹੋਇਆ ਪੰਜਾਬ ਦਾ ਮੁੜ ਤੋਂ ਤਰੱਕੀ ਕਰ ਸਕੇ।
ਲੱਗਦਾ ਹੈ ਕਿ ਜੇ ਖੇਡ ਮੇਲਿਆਂ ਨਾਲ ਜਿਹੜੇ ਨਸ਼ਿਆਂ ਦੀ ਰੋਕਥਾਮ ਹੋਊਗੀ, ਨੌਜਵਾਨ ਨੂੰ ਪੀੜ੍ਹੀ ਨੂੰ ਸੇਧ ਮਿਲੂਗੀ ਜੀ?
ਤੁਹਾਨੂੰ ਕਿਆ ਲੱਗਦਾ ਵੀ ਹੁੰਦੀ ਕਿ ਨਹੀਂ ਹੁੰਦੀ? ਜਿੱਦਾਂ ਜਿੱਦਾਂ ਨਸ਼ਾ ਵੱਧਦਾ ਹੈ, ਉੱਦਾਂ ਉੱਦਾਂ ਹੀ ਘਟੂਗਾ। ਜੇ ਆਪਾਂ ਕਹਿ ਦਈਏ ਵੀ ਚਿੱਟਾ ਇੱਕ ਸਾਲ ਵਿੱਚ ਆ ਗਿਆ ਜਾਂ ਕੁਛ ਆ ਗਿਆ, ਇੱਕ ਸਾਲ ਵਿੱਚ ਤਾਂ ਕੁਛ ਨਹੀਂ ਵਧਿਆ, ਹੌਲੀ ਹੌਲੀ ਰੋਜ਼ ਦੀ ਰੋਜ਼ ਇਹ ਚੀਜ਼ ਹੁੰਦੀ ਹੈ। ਜਦੋਂ ਆਪਾਂ ਵਧੀਆ ਉਪਰਾਲੇ ਖੇਡਾਂ ਵੱਲ ਕਰਦੇ, ਕੋਈ ਇੱਕ ਨੌ ਮੰਨ ਕੇ ਚੱਲੋ ਤੁਸੀਂ, ਮੈਂ ਕਹਿੰਦਾ 50 ਛੱਡੋ, ਅੱਜ ਇਹ ਚੀਜ਼ ਦੇਖ ਕੇ ਕੋਈ ਕਿਸੇ ਦਾ ਮਨ ਇੱਦਾਂ ਦਾ ਕੋਈ ਹੋ ਗਿਆ, ਕੋਈ ਇੱਕ ਨੌਜਵਾਨ ਵੀ ਸੁਧਰ ਗਿਆ, ਇੱਦਾਂ ਹੀ ਹੌਲੀ ਹੌਲੀ ਕਰਕੇ ਜਿੱਦਾਂ ਵਿਗੜਦਾ ਸਮਾਜ ਉੱਦਾਂ ਹੀ ਦੁਬਾਰੇ ਮਤਲਬ ਸੁਧਰਦਾ ਏ।
ਇੱਕ ਸ਼ਾਨਦਾਰ ਟੂਰਨਾਮੈਂਟ ਹੈ ਜਿਹੜਾ ਕਰਵਾਇਆ ਗਿਆ ਸੀਗਾ ਤੇ ਟੂਰਨਾਮੈਂਟ ਸਫਲ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਸਫਲਤਾ ਜੀ ਆਪਣੇ ਸਾਰੇ ਭਰਾ ਜਿੰਨੇ ਵੀ ਅਸੀਂ ਸਾਰੇ ਸਾਡੇ ਮੈਂਬਰ ਹੈ ਬ੍ਰਦਰ ਕਲੱਬ ਦੇ, ਉਹ ਸਾਰੇ ਇਕੱਠੇ ਹੋ ਗਏ। ਉਹਨਾਂ ਨੇ ਸਾਰੇ ਸਵੇਰ ਦੇ 6 ਵਜੇ ਤੋਂ ਲੈ ਕੇ ਸ਼ਾਮ ਦੇ ਹੁਣ ਦੇਖ ਲਓ ਕਿੰਨਾ ਟਾਈਮ ਹੋ ਗਿਆ, ਸਾਰਿਆਂ ਨੇ ਰਲ ਮਿਲ ਕੇ ਬਹੁਤ ਹੀ ਜ਼ੋਰ ਜ਼ੋਰ ਨਾਲ ਕਰਾਇਆ ਹੈ ਤੇ ਸਾਨੂੰ ਬਹੁਤ ਖੁਸ਼ੀ ਹੈ। ਸਾਡਾ ਜਿਹੜਾ ਟੂਰਨਾਮੈਂਟ ਹੈ ਬਹੁਤ ਹੀ ਸਾਫ਼ ਸੁਥਰਾ ਹੋਇਆ ਹੈ।
ਤੇ ਕੌਣ ਜਿੱਤਿਆ ਜੀ ਇਸ ਟੂਰਨਾਮੈਂਟ?
ਇਹਦੇ ਵਿੱਚ ਜਿਹੜੀ ਫਸਟ ਟੀਮ ਰਹੀ ਹੈ ਉਹ FR club Morinda ਰਿਹਾ ਹੈ, ਜਿਹਨੇ ਫਸਟ ਪ੍ਰਾਈਜ਼ ਜਿੱਤਿਆ 41,000, ਤੇ ਦੂਜਾ ਜਿਹੜਾ ਕਲੱਬ ਜਿੱਤਿਆ ਹੈ ਓਲਡ ਸਕੂਲ ਸੌੜਾ, ਜੋ ਕਿ ਆਪਣਾ ਲੋਕਲ ਕਲੱਬ ਹੈ, ਉਹ ਵੀ ਬਹੁਤ ਵਧੀਆ ਖੇਲਿਆ ਹੈ। ਉਹ ਤੋਂ ਬਾਅਦ ਜਿਹੜੇ ਬੈਸਟ ਬੋਲਰ ਹੈ ਉਹ ਬੱਬੂ ਰਿਹਾ ਓਲਡ ਸਕੂਲ ਦਾ, ਤੇ ਜਿਹੜਾ ਬੈਸਟ ਬੈਟਸਮੈਨ ਹੈ ਸਹਿਵਾਗ, ਉਹ ਰਿਹਾ ਓਲਡ ਸਕੂਲ ਦਾ, ਤੇ ਜਿਹੜਾ ਮੈਨ ਆਫ the series ਹੈ ਉਹ ਸ਼ਿਵਮ ਚੰਡੀਗੜ੍ਹ ਹੈ।
ਜਿਹੜਾ ਮੈਨ ਆਫ the series ਨੂੰ ਕੀ ਇਨਾਮ ਦਿੱਤਾ ਗਿਆ?
ਮੈਨ ਆਫ the series ਨੂੰ ਮੋਟਰਸਾਈਕਲ ਦਿੱਤਾ ਗਿਆ ਜੀ। ਜਿਹੜੇ ਬੈਸਟ ਹੈ ਉਹਨਾਂ ਨੂੰ LEDਆਂ ਦਿੱਤੀਆਂ ਗਈਆਂ।
ਤੇ ਲੰਗਰ ਦਾ ਪ੍ਰਬੰਧ ਵੀ ਕੀਤਾ ਹੋਇਆ ਸੀਗਾ?
ਹਾਂਜੀ, ਲੰਗਰ ਦਾ ਵੀ ਪ੍ਰਬੰਧ ਆਪਣਾ ਜ਼ੋਰ ਸ਼ੋਰ ਨਾਲ ਚੱਲਿਆ ਹੈ, ਕੋਲਡ ਡਰਿੰਕਾਂ ਦਾ ਵੀ ਚੱਲਿਆ ਹੈ। ਹਾਂਜੀ।
ਕੀ ਕੀ ਕਹਿਣਾ ਚਾਹੁੰਦੇ ਹੋ ਜੇ ਉਪਰਾਲੇ ਨੂੰ ਲੈ ਕੇ ਅੱਗੇ ਲੋਕਾਂ ਨੂੰ ਕੀ ਅਪੀਲ ਕਰਦੇ?
ਅੱਗੇ ਤਾਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਜਿਸ ਤਰ੍ਹਾਂ ਅਸੀਂ ਟੂਰਨਾਮੈਂਟ ਕਰਵਾ ਰਹੇ ਹਾਂ, ਸਾਡੇ ਨਾਲ ਰਲ ਮਿਲ ਕੇ ਜਿੰਨਾ ਹੋਰ ਹੁੰਦਾ ਵੱਧ ਤੋਂ ਵੱਧ ਇਹ ਤੋਂ ਵੀ ਆਪਾਂ ਉੱਪਰ ਜ਼ਿਆਦਾ ਹੋਰ ਜ਼ਿਆਦਾ ਵਧੀਆ ਕਰੀਏ।
ਦੀਪੂ ਜੀ, ਅੱਜ ਕੁਰਾਲੀ ਦੇ ਚਕਵਾਲ ਸਕੂਲ ਦੇ ਸਟੇਡੀਅਮ ਦੇ ਵਿੱਚ ਬ੍ਰਦਰਜ਼ ਕਲੱਬ ਵੱਲੋਂ ਜਿਹੜਾ ਇਹ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ, ਤੁਸੀਂ ਵੀ ਹਾਜ਼ਰੀ ਭਰੀ ਹੈ, ਕੀ ਕਹੋਗੇ ਸਾਡੇ ਨਾਲ ਹੋ ਜਾਓ ਨਾਲ ਹੋ ਜਾਓ।
ਅਸੀਂ ਇਹੀ ਕਹੂੰਗੇ ਕਿ ਬਹੁਤ ਵਧੀਆ ਇੰਤਜ਼ਾਮ ਕੀਤਾ। ਸਭ ਤੋਂ ਪਹਿਲਾਂ ਤਾਂ ਗਰਾਊਂਡ ਜੋ ਪਿੱਚ ਬਣਾਈ ਹੋਈ ਹੈ, ਪੂਰੀ ਰੂਹ ਨਾਲ ਤਿਆਰ ਕੀਤੀ ਗਈ ਹੈ। ਜੋ ਆਪਣਾ ਨੌਜਵਾਨ ਯੂਥ ਜੋ ਅੱਗੇ ਵਧ ਰਿਹਾ, ਉਸ ਲਈ ਬਹੁਤ ਵਧੀਆ ਸੰਕੇਤ ਹੈ ਕਿ ਸਾਰੇ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਹੋਏ ਪਏ ਹੈ।
ਲੱਗਦਾ ਹੈ ਕਿ ਜੇ ਖੇਡ ਮੇਲਿਆਂ ਦੇ ਨਾਲ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾ ਸਕਦਾ ਹੈ?
ਬਿਲਕੁਲ ਲੱਗਦਾ ਜੀ। ਦੇਖੋ ਜੀ ਕਿੰਨਾ ਯੂਥ ਫਿਰਦਾ ਹੈ ਜੀ, ਪੂਰਾ ਮਤਲਬ ਕਿ ਗਰਾਊਂਡ ਭਰਿਆ ਹਰਾ ਭਰਾ ਹੋਇਆ ਪਿਆ ਜੀ। ਜੋ ਅੱਜ ਦਾ ਜੋ ਇਹਦਾ ਮੇਨ ਮਕਸਦ ਹੈ 41,000 ਰੁਪਏ ਜੋ ਕਿ ਪਹਿਲਾਂ ਹੀ ਇਨਾਮ ਰੱਖਿਆ ਹੋਇਆ ਹੈ, ਬਹੁਤ ਵਧੀਆ ਹਰੇਕ ਦਾ ਇੰਟਰਸਟ ਪੈਂਦਾ। ਦੇਖੋ ਜੀ, ਜਿਹਦੇ ਕੋਲ ਪੈਸੇ ਬੇਰੋਜ਼ਗਾਰ ਹੈ ਵਿਚਾਰੇ ਜਿਹੜੇ ਹੈ, ਇੱਕ ਤਾਂ ਉਹਨਾਂ ਰੋਜ਼ਗਾਰ ਮਿਲ ਰਿਹਾ, ਪੈਸੇ ਹੈ, ਜੇ ਹਰੇਕ ਘਰ ਮਾ ਪੈਸਾ ਵੀ ਜਾ ਰਿਹਾ ਜੀ। ਦੇਖੋ ਯੂਥ ਨਾਲ ਜੁੜ ਰਿਹਾ, ਵੱਧ ਤੋਂ ਵੱਧ ਵਧੀਆ ਮਤਲਬ ਕਿ ਸਿਸਟਮ ਬਣ ਰਿਹਾ ਹੈ।
ਮੋਟਰਸਾਈਕਲ ਵੀ ਦਿੱਤੇ ਗਏ ਆ ਜੀ।
ਮੋਟਰਸਾਈਕਲ ਦਿੱਤੇ ਵੇ ਜੀ। ਅੱਗੇ ਤਾਂ ਅਸੀਂ ਕਹਿੰਦੇ ਇਹ ਤਾਂ ਗੱਲ ਹੀ ਕਰ ਰਹੇ ਨੇ, ਕਹਿੰਦੇ ਅੱਜ ਤਾਂ ਚਲੋ ਦੋ ਮੋਟਰਸਾਈਕਲ, ਅੱਗੇ ਨੂੰ ਕਹਿੰਦੇ ਬੁਲਟ ਤੇ ਲੈ ਕੇ ਅੱਗੇ ਜਿੰਨਾ ਆਪਾਂ ਗਰੋ ਕਰੂੰਗੇ ਕਾਰਾਂ ਤੱਕ ਦਿੱਤੀਆਂ ਜਾਊਗੀਆਂ।
ਆਇਆ ਗਿਆ, ਤੁਸੀਂ ਵੀ ਹਾਜ਼ਰੀ ਭਰੀ ਹੈ, ਵੱਡੀ ਗਿਣਤੀ ਦੇ ਵਿੱਚ ਹੋਰ ਨੌਜਵਾਨ ਵੀ ਪਹੁੰਚੇ, ਕੀ ਕਹੋਗੇ ਜੀ?
ਬਹੁਤ ਖੁਸ਼ੀ ਦੀ ਗੱਲ ਹੈ ਜੀ, ਆਪਣੇ ਜਿੰਨੀ ਇੰਨੀ ਯੂਥ ਹੈ ਸਾਰੀ ਨਸ਼ਿਆਂ ਨੂੰ ਛੱਡ ਕੇ ਉਹਨਾਂ ਦਾ ਮਨ ਇੱਕ ਪਾਸੇ ਲੱਗਿਆ, ਖੇਡਾਂ ਵੱਲ ਲੱਗਿਆ ਹੈ। ਬੱਚਿਆਂ ਦੇ ਵਿੱਚ ਉਤਸ਼ਾਹ ਹੈ ਵੀ ਹਾਂ ਅਸੀਂ ਜਿੱਤੀਏ, ਹਨਾ। ਦੇਖੋ 8 ਟੀਮਾਂ ਨੇ ਭਾਗ ਲਿਆ ਤੇ 8 ਟੀਮਾਂ 'ਚ ਤੁਸੀਂ ਲਾ ਲਓ ਵੀ ਇੱਕ ਟੀਮ 'ਚ ਜ਼ਿਆਦਾ ਨਹੀਂ ਤਾਂ 13-14 ਮੁੰਡੇ ਹੁੰਦੇ ਜਿਹੜੇ ਖੇਡਦੇ ਨੇ। ਤੇ ਬੜੀ ਖੁਸ਼ੀ ਦੀ ਗੱਲ ਹੈ ਵੀ ਚਲੋ ਇਹਨਾਂ ਨੇ ਉਪਰਾਲਾ ਕੀਤਾ, ਮੁੰਡੇ ਨੇ, ਭਰਾ ਨੇ ਆਪਣੇ ਜਿਨ੍ਹਾਂ ਨੇ ਯੂਥ ਕਰਾਇਆ ਹੈ। ਇਹ ਬੜੀ ਖੁਸ਼ੀ ਦੀ ਗੱਲ ਹੈ ਵੀ ਲੋਕਾਂ ਨੂੰ ਇਹ ਖੇਡ ਵਾਲੇ ਪਾਸੇ ਨੂੰ, ਮੁੰਡਿਆਂ ਨੂੰ, ਨਵੇਂ ਮੁੰਡਿਆਂ ਨੂੰ, ਨੌਜਵਾਨਾਂ ਨੂੰ ਖੇਡ ਵਾਲੇ ਪਾਸੇ ਲਾ ਰਹੇ ਆ।
ਇਨਾਮਾਂ ਦੀ ਗੱਲ ਕਰੀਏ, ਇਨਾਮ ਵੀ ਵੱਡੇ ਹੋ ਗਏ, 41,000 ਤੋਂ ਲੈ ਕੇ ਮੋਟਰਸਾਈਕਲ ਵੀ ਦਿੱਤੇ ਗਏ।
ਹਾਂਜੀ ਹਾਂਜੀ।
ਕੀ ਕਹੋਗੇ?
ਇਸ ਵਾਰ ਤਾਂ ਚਲੋ ਇਹਨਾਂ ਦੀ ਸਟਾਰਟਿੰਗ ਸੀਗੀ, ਅਗਲੀ ਵਾਰ ਇਹ ਤੋਂ ਵੀ ਵੱਡੇ ਵੱਡੇ ਇਨਾਮ ਲਾਵਾਂਗੇ ਅਸੀਂ ਸਾਰੇ ਇਹਨਾਂ ਦੇ ਨਾਲ ਜੁੜ ਕੇ। ਸਾਡੇ ਬਹੁਤ ਵਧੀਆ ਭਰਾ ਨੇ ਜਿਹੜੇ ਨਾਲ ਹੈਗੇ ਨੇ, ਅਗਲੀ ਵਾਰ ਇਹ ਤੋਂ ਵੀ ਵੱਡਾ ਅਸੀਂ ਕੱਪ ਕਰਾਵਾਂਗੇ ਇਹਨਾਂ ਦਾ।
ਪੁਰਾਣੇ ਦਿਨ ਜਿਹੜੇ ਚੇਤੇ ਆ ਗਏ ਜਦੋਂ ਆਪ ਖੇਡਦੇ ਹੁੰਦੇ ਸੀ ਵੀ ਅੱਜ ਟੂਰਨਾਮੈਂਟ ਦੇਖਿਆ।
ਹਾਂਜੀ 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 ਹਾਂਜੀ, ਬਿਲਕੁਲ ਆ ਗਏ ਜੀ, ਬਿਲਕੁਲ। ਹੁਣ ਤਾਂ ਚਲੋ ਅਸੀਂ ਕੰਮਾਂ ਕਾਰਾਂ 'ਚ ਫਸ ਗਏ, ਪਰ ਸਾਨੂੰ ਆਪ ਚੇਤੇ ਆ ਗਿਆ। ਪਰ ਅਸੀਂ ਵੀ, ਸਾਡੇ ਵੀ ਅੱਜ ਇੱਥੇ ਆ ਕੇ ਨਾ ਸਾਡਾ ਵੀ ਮਨ ਕਰਿਆ ਵੀ ਅਸੀਂ ਵੀ ਆਪਣੇ ਸ਼ਹਿਰ 'ਚ ਵੀ ਨਾ ਕਰਵਾਈਏ, ਵੀ ਤਾਂ ਕਿ ਜੋ ਮੁਹੱਲਿਆਂ ਦੀ ਯੂਥ ਹੈ ਉਹ ਸਾਰੇ ਇਹਨਾਂ ਵੱਲ ਲੱਗੇ।